ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ Kuldeep_Saimpla। ਤੇ ਦੋਸਤੋ, ਅੱਜ ਆਪਾਂ ਇੱਕ ਨਵੀਂ ਵੀਡੀਓ ਸੀਰੀਜ਼ ਬਣਾਉਣ ਜਾ ਰਹੇ ਹਾਂ, ਜਿਸ ਵਿੱਚ ਆਪਾਂ ਤੁਹਾਨੂੰ ਉੱਭਰਦੇ ਹੋਏ ਕਲਾਕਾਰ ਜਾਂ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਤਰੱਕੀ ਕਰ ਰਹੇ ਜਾਂ ਸਟਰਗਲ ਕਰ ਰਹੇ ਕਲਾਕਾਰਾਂ ਨਾਲ ਤੁਹਾਡੇ ਰੂਬਰੂ ਕਰਾਵਾਂਗੇ। ਦੋਸਤੋ, ਅੱਜ ਅਸੀਂ ਮਿਲਵਾਉਣ ਜਾ ਰਹੇ ਹਾਂ ਤੁਹਾਨੂੰ ਬੂਟਾ ਸਿੰਘ ਜੀ ਨਾਲ। ਤਾਂ ਸਵਾਗਤ ਹੈ ਬੂਟਾ ਸਿੰਘ ਜੀ ਤੁਹਾਡਾ ਸਾਡੇ ਚੈਨਲ ਤੇ ਤਾਰੇ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਭ ਤੋਂ ਪਹਿਲਾਂ ਬੂਟਾ ਸਿੰਘ ਜੀ, ਮੈਂ ਤੁਹਾਡਾ ਸਵਾਗਤ ਕਰਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤਾਂ ਬੂਟਾ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕੀ ਕੰਮ ਕਰਦੇ ਹੋ ਤੇ ਮਾੜਾ ਜਿਹਾ ਡਿਟੇਲ ਨਾਲ ਸਾਨੂੰ ਦੱਸ ਦਿਓ।
ਕੰਮਕਾਰ ਬਾਈ ਜੀ, ਭੱਠੇ ਦਾ ਕੰਮ ਕਰਦੇ ਹਾਂ ਜੀ ਅਸੀਂ, ਇੱਟਾਂ ਪਾਉਂਦੇ ਹਾਂ ਬਾਈ ਜੀ।
ਅੱਛਾ, ਯਾਨੀ ਕਿ ਤੁਸੀਂ ਪਥੇੜ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਤੇ ਨਾਲ ਨਾਲ ਤੁਹਾਡੇ ਗੀਤਕਾਰੀ ਦਾ ਸ਼ੌਂਕ ਵੀ ਤੁਹਾਨੂੰ ਪੈਦਾ ਹੋਇਆ?
ਗੀਤਕਾਰੀ ਦਾ ਸ਼ੌਂਕ ਜੀ ਸਾਨੂੰ 95 ਤੋਂ ਪੈਦਾ ਹੋਇਆ ਜੀ।
1995 ਤੋਂ?
ਹਾਂਜੀ ਹਾਂਜੀ।
ਅੱਛਾ, ਠੀਕ ਹੈ ਸਰ।
ਹਾਂਜੀ।
ਤੇ ਇੱਕ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਣਾ, ਲੋਕ ਜਿਵੇਂ ਕਹਿ ਰਹੇ ਨੇ ਵੀ ਤੁਸੀਂ ਵੀ ਬਿਲਕੁਲ ਅੰਗੂਠਾ ਛਾਪ ਹੋ, ਫਿਰ ਵੀ ਤੁਸੀਂ ਗੀਤ ਕਿਵੇਂ ਲਿਖ ਲੈਂਦੇ ਹੋ?
ਹਾਂਜੀ ਹਾਂਜੀ।
ਮੈਨੂੰ ਇੱਕ ਇਹ ਨਹੀਂ ਗੱਲ ਸਮਝ ਆ ਰਹੀ।
ਗੀਤ ਜੀ ਅਸੀਂ ਬਾਈ ਜੀ ਦਿਮਾਗ ਦੇ ਵਿੱਚ ਆਪਦੇ ਨਿਜ਼ਮ ਬਣਾ ਲੈਂਦੇ ਹਾਂ, ਉਤਾਰ ਲੈਂਦੇ ਹਾਂ ਦਿਮਾਗ 'ਚ।
ਠੀਕ, ਓਕੇ।
ਉਦੋਂ ਬਾਅਦ ਕਿਸੇ ਮਿੱਤਰ ਯਾਰ ਤੋਂ, ਆਪਦੇ ਨਜ਼ਦੀਕ ਹੁੰਦਾ ਜਿਹੜਾ ਬੰਦਾ, ਉਹ ਤੋਂ ਲਿਖਾ ਲੈਂਦੇ ਹਾਂ ਜੀ।
ਹਾਂਜੀ, ਹਾਂ, ਯਾਰਾਂ ਦੋਸਤਾਂ ਤੋਂ ਯਾਨੀ ਕਿ ਤੁਸੀਂ ਉਹਨੂੰ ਪੇਜ ਤੇ ਉਤਾਰ ਲੈਂਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਤੁਸੀਂ ਇੰਨੀ ਸਟਰਗਲ ਕਰਦੇ ਹੋ, ਇੰਨੀ ਮਿਹਨਤ ਕਰਦੇ ਹੋ, ਤੇ ਤੁਹਾਡੇ ਗੀਤ ਜੋ ਮਾਰਕੀਟ 'ਚ ਆਏ ਨੇ, ਕੀ ਉਹਨਾਂ ਨੇ ਤੁਹਾਨੂੰ ਕੁਛ ਤੁਹਾਡਾ ਸੇਵਾ ਪਾਣੀ ਕੀਤਾ ਕਿ ਨਹੀਂ ਕੀਤਾ?
ਹਾਂਜੀ ਹਾਂਜੀ। ਹਾਂਜੀ। ਨਾ ਜੀ, ਨਾ ਜੀ, ਨਾ ਜੀ, ਕੁਛ ਨਹੀਂ ਜੀ, ਅਸੀਂ ਆਪਦੇ ਕੋਲੋਂ ਪੈਸੇ ਲਾਏ ਆ ਜੀ।
ਯਾਨੀ ਕਿ ਤੁਸੀਂ ਸਿਰਫ ਸ਼ੌਂਕ ਨੂੰ ਕੰਮ ਕਰ ਰਹੇ ਹੋ।
ਹਾਂਜੀ, ਸ਼ੌਂਕ ਨੂੰ ਜੀ, ਸ਼ੌਂਕ ਨੂੰ, ਪੈਸੇ ਕਮਾਉਣ ਲਈ ਨਹੀਂ ਕੰਮ ਕਰਦੇ ਜੀ, ਪੈਸੇ ਕਮਾਉਣ ਲਈ ਲਿਖਦੇ, ਨਾਮ ਕਮਾਉਣ ਲਈ ਲਿਖ ਰਹੇ ਹਾਂ ਜੀ।
ਠੀਕ ਹੈ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਵੇਂ ਹੁਣ ਤੁਸੀਂ ਗੀਤ ਲਿਖ ਰਹੇ ਹੋ, ਤੁਸੀਂ ਹਰੇਕ ਵਿਸ਼ੇ ਤੇ ਲਿਖ ਦਿੰਦੇ ਹੋ, ਬੈਠੇ ਬੈਠੇ ਲਿਖ ਦਿੰਦੇ ਹੋ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਸੀ, ਤੁਸੀਂ ਨਾਲ ਦੀ ਨਾਲ ਗੀਤ ਮੈਨੂੰ ਸੁਣਾਇਆ, ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਜਿਹੜੇ ਕਲਾਕਾਰ ਨੇ ਉਹ ਇੱਧਰੋਂ ਚੱਕਦੇ ਆ, ਉੱਧਰੋਂ ਫੜਦੇ ਆ, ਲੱਤ ਬਾਂਹ ਜਾਣੀ ਕਿ ਘੜੀਸ ਕੇ ਫਿਰ ਜਾਣੀ ਕਿ ਗੱਲਾਂ ਬਾਤਾਂ ਗੀਤ ਬਣਾ ਲੈਂਦੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। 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 ਸਹੀ ਗੱਲ ਹੈ ਜੀ।
ਪਰ ਜਿਹੜੇ ਮੈਨੂੰ ਤੁਹਾਡੇ ਗੀਤ ਲੱਗੇ, ਉਹ ਦਿਲ ਨੂੰ ਸਕੂਨ ਦੇਣ ਵਾਲੇ ਗੀਤ ਨੇ, ਹਲਕੇ ਗੀਤ ਨੇ, ਵਧੀਆ ਗੀਤ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਧੰਨਵਾਦ ਜੀ।
ਤੇ ਮੈਂ ਚਾਹਣਾ ਵੀ ਤੁਸੀਂ ਇੱਕ ਇਦਾਂ ਦਾ ਹਲਕਾ ਜਿਹਾ ਗੀਤ ਜਿਹੜਾ ਦਿਲ ਨੂੰ ਛੂਹਵੇ, ਉਹ ਆਪਦੀ ਆਵਾਜ਼ ਦੇ ਵਿੱਚ ਸਾਨੂੰ ਸੁਣਾਓ।
ਸੁਣਾ ਨਹੀਂ, ਧੰਨਵਾਦ ਜੀ।
ਸੁਣਾਓ ਜੀ ਬੂਟਾ ਜੀ।
ਜਿਨ੍ਹਾਂ ਨੂੰ ਦਿਲ ਚੋਂ ਚਾਹੁੰਦੇ ਸੀ, ਸਾਨੂੰ ਜਿਉਂਦਿਆਂ ਮਾਰ ਮੁਕਾਉਣ ਲੱਗੇ।
ਵਾਹ।
ਆਪੇ ਦੇ ਕੇ ਜ਼ਖਮ ਅਸਾਂ ਨੂੰ, ਆਪ ਹੀ ਮੱਲਮ ਲਾਉਣ ਲੱਗੇ। ਜਦੋਂ ਲੱਗਿਆ ਪਤਾ ਉਹ ਬਦਲ ਗਏ, ਉਹਨਾਂ ਦੀ ਚਾਲ ਕਲੋਟੀ ਦਾ। ਕੁਛ ਬੇਕਦਰਾਂ ਨੇ ਮਾਰ ਲਿਆ, ਕੁਛ ਦੋਸ਼ ਹੈ ਕਿਸਮਤ ਖੋਟੀ ਦਾ।
ਜਿਨ੍ਹਾਂ ਲਈ ਅਸੀਂ ਖੂਨ ਡੋਲਿਆ, ਉਹ ਪਾਣੀ ਡੋਲਣ ਯੋਗ ਨਹੀਂ। ਹੈ ਤਾਂ ਆਪਣੀ ਨੇ, ਕੋਈ ਗੈਰ ਨਹੀਂ, ਸਾਡੇ ਉਹਨਾਂ ਨਾਲ ਸੰਜੋਗ ਨਹੀਂ। ਉਹ ਪੈਸੇ ਦੇ ਲੋਭੀ ਬਣ ਗਏ, ਮਸਲਾ ਇੱਥੇ ਰੋਟੀ ਦਾ। ਕੁਛ ਬੇਕਦਰਾਂ ਨੇ ਮਾਰ ਲਿਆ, ਕੁਛ ਦੋਸ਼ ਹੈ ਕਿਸਮਤ ਖੋਟੀ ਦਾ।
ਬਹੁਤ ਹੀ ਵਧੀਆ ਤੁਹਾਡਾ ਜਿਹੜਾ ਗੀਤ ਆ, ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਤੁਸੀਂ ਅੱਜ ਦੇ ਹਾਲਾਤਾਂ ਦੇ ਮੁਤਾਬਕ ਗੀਤ ਇਹ ਸੁਣਾਇਆ ਤੇ ਲਿਖਿਆ ਗਾ।
ਧੰਨਵਾਦ ਜੀ। ਹਾਂਜੀ ਹਾਂਜੀ।
ਵੀ ਤੁਹਾਡੇ ਹੁਣ ਤੱਕ ਕਿੰਨੇ ਗੀਤ ਰਿਕਾਰਡ ਹੋ ਚੁੱਕੇ ਹਨ?
ਦੋ ਹੋ ਚੁੱਕੇ ਆ ਰਿਕਾਰਡ ਬਾਈ ਜੀ ਅੱਜ ਤੱਕ ਗੀਤ।
ਅੱਛਾ, ਤੇ ਤਕਰੀਬਨ ਤੁਸੀਂ ਲਿਖੇ ਕਿੰਨੇ ਗੀਤ ਨੇ ਪ੍ਰੋਪਰ?
ਪ੍ਰੋਪਰ ਸਾਡੇ ਕੋਲੇ 200-250 ਗੀਤ ਪਿਆ ਬਾਈ ਜੀ ਲਿਖਿਆ।
ਅੱਛਾ, 200-250 ਗੀਤ ਤੁਸੀਂ ਲਿਖੀ ਬੈਠੇ ਹੋ।
ਹਾਂਜੀ ਹਾਂਜੀ।
ਓਹੋ, ਫਿਰ ਕਿਸੇ ਕਲਾਕਾਰ ਨਾਲ ਕੋਈ ਗੱਲਬਾਤ ਹੋਈ ਨਹੀਂ?
ਨਾ ਜੀ, ਕੋਈ ਗੱਲਬਾਤ ਨਹੀਂ ਹੋਈ ਬਾਈ ਜੀ, ਕਿਸੇ ਨੇ ਨਹੀਂ ਬਾਂਹ ਫੜੀ।
ਅੱਛਾ, ਜਾਣੀ ਕਿ ਤੁਹਾਨੂੰ ਇੱਕ ਸਹਾਰੇ ਦੀ ਲੋੜ ਆ ਹਜੇ ਵੀ ਜਿਹੜਾ ਕੋਈ ਕਲਾਕਾਰ ਤੁਹਾਡੀ ਬਾਂਹ ਫੜੇ।
ਹਾਂਜੀ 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 ਹਾਂ। ਬਾਂਹ ਫੜੇ ਜੀ, ਬਾਂਹ ਫੜੇ।
ਬਾਕੀ ਮੈਂ ਇਸ ਚੈਨਲ ਦੇ ਥਰੂ ਇਹ ਕਹਿਣਾ ਚਾਹਾਂਗਾ ਕਿ ਬੂਟਾ ਸਿੰਘ ਜੀ ਦੀ ਜਿਹੜੀ ਲਿਖਤ ਆ, ਗੀਤਕਾਰੀ ਆ, ਬਹੁਤ ਹੀ ਸ਼ਾਨਦਾਰ ਆ। ਵੀ ਇਹਨਾਂ ਦੀ ਗਾਇਕੀ ਆ, ਗੀਤਕਾਰੀ ਆ ਜੋ, ਉਹ ਪੰਜਾਬ ਦੇ ਰਿਲੇਟਿਵ ਆ। ਇੰਨੇ ਸੋਹਣੇ ਗੀਤ ਇੰਨੀ ਵਧੀਆ ਆਵਾਜ਼ 'ਚ ਇਹਨਾਂ ਨੇ ਸਾਨੂੰ ਸੁਣਾਇਆ। ਤਾਂ ਮੈਂ ਇੱਕ ਹੋਰ ਗੀਤ, ਜੇ ਕੋਈ ਤੁਸੀਂ ਧਾਰਮਿਕ ਗੀਤ ਲਿਖਿਆ ਤਾਂ ਕਿਰਪਾ ਕਰਕੇ ਸਾਨੂੰ ਉਹ ਵੀ ਸੁਣਾਓ। ਦੋ ਟੱਪੇ, ਸਿਰਫ ਦੋ ਟੱਪੇ ਸੁਣਾ ਦਿਓ, ਕੋਈ ਚੱਕਰ ਨਹੀਂ।
ਸੁਣਾਓ। ਧੰਨਵਾਦ। ਭੈਣ ਨਾਨਕੀ ਦਿਆ ਵੀਰਾ, ਤੈਂ ਦੋ ਬਲਦ ਸਿੰਗਾਰੇ, ਹੱਥੀਂ ਕਰਦਾ ਕਿਰਤ, ਨਾਲ ਦੁਨੀਆ ਨੂੰ ਤਾਰੇ। ਤਾਈਓ ਆਉਂਦਾ ਹੈ ਜਹਾਨ ਤੇਰੇ ਚੱਲ ਕੇ ਦੁਆਰੇ। ਭੈਣ ਨਾਨਕੀ ਦਾ ਵੀਰਾ, ਤੈਂ ਦੋ ਬਲਦ ਸਿੰਗਾਰੇ। ਸੁੱਕੇ ਰੁੱਖ ਹਰੇ ਹੁੰਦੇ ਜਿੱਥੇ ਲਾਉਂਦੇ ਤੁਸੀਂ ਡੇਰਾ, ਉੱਥੇ ਚਾਨਣ ਹੋ ਜਾਂਦਾ ਜਿੱਥੇ ਹੁੰਦਾ ਸੀ ਹਨੇਰਾ। ਕਈ ਡੁੱਬਦੇ ਤੁਸਾਂ ਨੇ ਬਾਹੋਂ ਫੜ ਕੇ ਸਿਤਾਰੇ। ਭੈਣ ਨਾਨਕੀ ਦਾ ਵੀਰਾ, ਤੈਂ ਦੋ ਬਲਦ ਸਿੰਗਾਰੇ।
ਬਹੁਤ ਹੀ ਵਧੀਆ। ਤਾਂ ਬੂਟਾ ਜੀ, ਮੈਨੂੰ ਇਹ ਦੱਸੋ ਵੀ ਜਿਹੜੇ ਗੀਤ ਤੁਹਾਡੇ ਰਿਕਾਰਡ ਹੋਏ ਨੇ ਉਹ YouTube ਤੇ ਵੀ ਆਏ ਹੋਣਗੇ?
ਹਾਂਜੀ ਹਾਂਜੀ ਸਰ, ਹਾਂਜੀ।
ਤੇ ਪਹਿਲਾ ਗੀਤ ਜਿਹੜਾ ਤੁਹਾਡਾ ਉਹ ਕਿਸ ਨੇ ਗਾਇਆ?
ਦੇਵ ਝੁਨੀਰ ਨੇ ਗਾਇਆ ਜੀ।
ਦੇਵ ਝੁਨੀਰ ਨੇ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਦੂਸਰਾ?
ਉਸ ਤੋਂ ਬਾਅਦ ਜੀ ਗੋਰੇ ਨੇ ਗਾਇਆ ਜੀ, ਗੋਰਾ ਧਨੌਲਾ ਜੀ।
ਜਿਵੇਂ ਆਪਾਂ ਕਹਿੰਦੇ ਅੱਜ ਦੇ ਕਲਾਕਾਰਾਂ ਦੇ ਬਾਰੇ
ਹਾਂਜੀ।
ਵੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਰਹਿ ਕੇ ਵੀ ਉਸ ਪੁਰਾਣੇ ਪੰਜਾਬ ਨਾਲ ਜੁੜੇ ਹੋ, ਤੁਹਾਡੀ ਜਿਹੜੀ ਲਿਖਤ ਆ ਉਹ ਪੁਰਾਣੇ ਪੰਜਾਬ ਨਾਲ ਜਾਣੀ ਕਿ ਮੇਲ ਖਾਂਦੀ ਆ।
ਹਾਂਜੀ। ਹਾਂਜੀ ਹਾਂਜੀ।
ਤਾਂ ਤੁਸੀਂ ਨਵੇਂ ਕਲਾਕਾਰਾਂ ਨੂੰ, ਨਵੇਂ ਗੀਤਕਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਜਿਹੜੇ ਅੱਜ ਕੱਲ੍ਹ ਤੁਸੀਂ ਅਸਲੇ ਵਾਲੇ ਗੀਤ ਸੁਣਦੇ ਹੋ ਜਾਂ ਨਸ਼ਿਆਂ ਬਾਰੇ ਜਾਂ ਕੁਝ ਹੋਰ ਲਿਖ ਰਹੇ ਨੇ, ਵੀ ਕੀ ਉਹਨਾਂ ਤੋਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹਨਾਂ ਬਾਰੇ ਸਾਡਾ ਸੰਦੇਸ਼ ਇਹੀ ਆ ਜੀ, ਉਹ ਤਾਂ ਆਉਣ ਵਾਲੀਆਂ ਨਸਲਾਂ ਖਰਾਬ ਕਰ ਰਿਹਾ ਜੀ।
ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਉਹ ਸਾਡੀਆਂ ਆਉਣ ਵਾਲੇ ਪੀੜ੍ਹੀਆਂ ਨੂੰ ਨਸ਼ੇ ਦੇ ਵਿੱਚ।
ਹਾਂਜੀ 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 ਹਾਂਜੀ। ਨਸ਼ੇ 'ਤੇ ਜੀ, ਅਸਲੇ 'ਤੇ ਲਾ ਲਓ ਤੁਸੀਂ, ਜਾਣੀ ਕਿ ਉਹ ਖਰਾਬ ਹੀ ਕਰ ਰਿਹਾ ਹੁਣ ਸਾਰੀ ਸੱਭਿਆਚਾਰ ਉਹਨਾਂ ਨੂੰ, ਜਾਣੀ ਕਿ ਐ ਨਹੀਂ ਸੱਭਿਆਚਾਰ ਚੀਜ਼ ਨਹੀਂ ਗਾਉਂਦੇ ਜੀ।
ਹੂੰ ਹੂੰ ਹਾਂ, ਬਾਕੀ ਮੈਂ ਹੋਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਇੱਕ ਪੰਜਾਬ ਦਾ ਕਲਚਰ ਆ, ਸੱਭਿਆਚਾਰ ਆਪਣਾ, ਵੀ ਉਹਦੇ ਨੇੜੇ ਆ ਕੇ ਗੀਤ ਲਿਖਣੇ ਚਾਹੀਦੇ, ਗਾਉਣੇ ਚਾਹੀਦੇ ਆ, ਹਨਾ, ਨਾ ਕਿ ਕੋਈ ਜ਼ਿਆਦੇ ਤੋੜ ਫੋੜ ਵਾਲੇ ਗੀਤ ਜਾਂ ਲੜਾਈ ਝਗੜੇ ਵਾਲੇ ਗੀਤ ਨਾ ਗਾਏ ਜਾਣ।
ਹਾਂਜੀ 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 ਹਾਂਜੀ। ਬਸ ਜੀ। ਨਾ ਜੀ ਨਾ ਜੀ ਨਾ ਜੀ ਨਾ ਜੀ। ਜ਼ਿਆਦੇ ਵੱਧ ਤੋਂ ਵੱਧ ਪਿਆਰ ਵਾਲੇ ਗੀਤ ਹੀ ਗਾਉਣੇ ਕਰਨੇ ਚਾਹੀਦੇ, ਲਿਖਣੇ ਵੀ ਚਾਹੀਦੇ ਜੀ, ਜਿਵੇਂ ਘਰਾਂ ਦੇ ਵਿੱਚ ਬਹਿ ਕੇ ਕੁੜੀਆਂ ਬੁੜੀਆਂ ਸੁਣ ਸਕਣ ਜੀ।
ਹੂੰ। ਅੱਛਾ, ਚਲੋ ਇਹ ਤਾਂ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਵੀ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ?
ਹਾਂਜੀ। ਸਾਡੀ ਫੈਮਿਲੀ ਦੇ ਵਿੱਚ ਜੀ ਅਸੀਂ ਪੰਜ ਹੀ ਹਾਂ ਜੀ। ਮੇਰਾ ਫਾਦਰ ਸਾਹਿਬ ਆ ਜੀ, ਮੇਰੀ ਮਾਤਾ ਜੀ ਹੈਗੀ, ਬੇਟਾ ਬੇਟੀ ਹੈ ਜੀ ਇੱਕ ਮੇਰੇ।
ਅੱਛਾ, ਫਾਦਰ ਸਾਹਿਬ ਕੀ ਕਰਦੇ ਤੁਹਾਡੇ?
ਫਾਦਰ ਸਾਹਿਬ ਜੀ ਮੇਰੇ ਏਅਰ ਫੋਰਸ ਡਿਊਟੀ ਕਰਕੇ ਆਏ ਜੀ।
ਅੱਛਾ, ਏਅਰ ਫੋਰਸ ਸਟੇਸ਼ਨ ਦੇ ਵਿੱਚ ਬਰਨਾਲਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਕਿਉਂ ਨਹੀਂ ਪੜ੍ਹੇ, ਮੈਨੂੰ ਇਹ ਦੱਸੋ।
ਸਾਡੀ ਬਸ ਕਿਸਮਤ ਹੀ ਇਹੋ ਜਿਹੀ ਸੀ, ਬਸ ਜਿੱਧਰ ਨੂੰ ਜਾਈਗੀ ਅਸੀਂ ਉੱਧਰ ਨੂੰ ਹੀ ਜਾਈ ਗਏ ਜੀ। ਨਾ ਤਾਂ ਉਹਨਾਂ ਨੇ ਪੜ੍ਹਾਉਣ ਦੀ ਕੋਸ਼ਿਸ਼ ਕਰੀ ਸਾਨੂੰ, ਨਾ ਹੀ ਅਸੀਂ ਪੜ੍ਹਨ ਦੀ ਕੋਸ਼ਿਸ਼ ਕਰੀ।
ਅੱਛਾ, ਵੈਸੇ ਕੀ ਪੋਸਟ ਤੇ ਸੀਗੇ ਇਹ ਫਾਦਰ ਸਾਹਿਬ ਤੁਹਾਡੇ?
ਇਹ ਫਾਦਰ ਸਾਹਿਬ ਸਾਡੇ ਜੀ ਸੀਗੇ ਏਅਰ ਫੋਰਸ ਬਿਜਲੀ ਦਾ ਕੰਮ 'ਤੇ ਸੀਗੇ ਜੀ।
ਫਿਰ ਤਾਂ ਵਧੀਆ ਪੋਸਟ ਸੀਗੀ। ਫਿਰ ਤੁਸੀਂ ਫਿਰ ਕਿਤੇ ਨਾ ਕਿਤੇ ਤੁਹਾਨੂੰ ਵੀ ਐਂ ਲੱਗਦਾ ਹੋਊ ਵੀ ਯਾਰ ਜੇ ਪੜ੍ਹ ਜਾਂਦੇ ਅੱਜ ਕੁਛ ਨਾ ਕੁਛ ਹੋਰ ਬਣ ਜਾਂਦੇ, ਕਿਉਂਕਿ ਅੱਜ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ ਪਥੇਰ ਦਾ ਕੰਮ, ਉਹਦੇ ਲਈ ਕੋਈ ਡਿਗਰੀ ਦੀ, ਕੋਈ ਕਾਸੇ ਦੀ ਲੋੜ ਨਹੀਂ ਹੈਗੀ, ਪੜ੍ਹਾਈ ਦੀ ਲੋੜ ਨਹੀਂ।
ਹਾਂਜੀ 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 ਹਾਂਜੀ। ਸਾਨੂੰ ਸੀਗਾ ਜੀ ਸਾਡੇ ਦਿਲ ਦੇ ਵਿੱਚ। ਹਾਂਜੀ ਹਾਂਜੀ। ਨਾ ਜੀ ਨਾ, ਉਹਦੇ ਲਈ ਕੋਈ ਨਹੀਂ, ਉਹ ਤਾਂ ਅੰਨੇ ਵਾਲੀ ਸੋਟੀ ਹੈ ਜੀ।
ਹਾਂ, ਉਹ ਤਾਂ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਲੇਬਰ ਵਾਲਾ ਕੰਮ ਆ, ਹਨਾ।
ਹਾਂਜੀ ਹਾਂਜੀ, ਲੇਬਰ ਵਾਲਾ ਕੰਮ ਹੈ ਜੀ।
ਹਾਂ, ਤੇ ਫਿਰ ਤੁਹਾਨੂੰ ਕਦੇ ਨਾ ਕਦੇ ਅਫਸੋਸ ਤਾਂ ਹੁੰਦਾ ਹੋਊ ਵੀ ਜੇ ਪੜ੍ਹ ਜਾਂਦੇ।
ਅਫਸੋਸ ਆਉਂਦਾ ਜੀ, ਅਫਸੋਸ ਆਉਂਦਾ ਜੀ, ਦਿੱਕਤ ਆਉਂਦੀ ਹੈ ਜੀ, ਜਦੋਂ ਅਸੀਂ ਕੁਛ ਨਾ ਕੁਛ ਲਿਖਦੇ ਕਰਦੇ ਹਾਂ ਉਦੋਂ ਵੀ ਸਾਨੂੰ ਦਿੱਕਤ ਆ ਜਾਂਦੀ ਹੈ। ਕਈ ਵਾਰੀ ਕੋਈ ਇਹੋ ਜਿਹਾ ਮਸਲਾ ਅੜ ਜਾਂਦਾ ਵੀ ਇੱਥੇ ਹੁਣ ਅਸੀਂ ਕੀ ਕਰੀਏ, ਕੀ ਪਾਈਏ।
ਹੂੰ।
ਜਦੋਂ ਕਦੇ ਸੱਭਿਆਚਾਰ ਦੀ ਗੱਲ ਅੜਦੀ ਹੈਗੀ, ਉੱਥੇ ਹੀ ਸੋਚਦੇ ਹਾਂ, ਫਿਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਯਾਦ ਕਰਦੇ ਹਾਂ ਵੀ ਸਾਨੂੰ ਉਹਨੇ ਇੰਨਾ ਕੁਛ ਦਿੱਤਾ, ਸਾਨੂੰ ਆਹ ਚੀਜ਼ਾਂ ਬਖਸ਼ੀਆਂ, ਵੀ ਅਸੀਂ ਫਿਰ ਵੀ ਕੰਮ ਕਰਕੇ ਚਾਹੇ ਟਾਈਮ ਪਾਸ ਕਰਦੇ ਹਾਂ ਆਪਦਾ, ਵੀ ਅਸੀਂ ਫਿਰ ਵੀ ਵਧੀਆ ਗੇ ਬਹੁਤ ਨਾਲ।
ਨਹੀਂ, ਇੱਕ ਗੱਲ ਇਹ ਹੁੰਦੀ ਆ ਆਪਣੇ ਮਨ ਦੇ ਵਿੱਚ, ਜੇਕਰ ਦੇਖੋ ਹੁਣ ਤੁਸੀਂ ਅਨਪੜ੍ਹ ਹੋ, ਤੁਸੀਂ ਆਪਣੇ ਆਪ ਨੂੰ ਅੰਗੂਠਾ ਛਾਪ ਕਹਿੰਦੇ ਹੋ, ਠੀਕ ਹੈ, ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਪੜ੍ਹੇ ਹੁੰਦੇ ਤਾਂ ਤੁਹਾਨੂੰ ਲੱਗਦਾ ਵੀ ਤੁਸੀਂ ਅੱਜ ਕਿਤੇ ਵਧੀਆ ਲੈਵਲ ਤੇ ਵਧੀਆ ਗੀਤਕਾਰੀ ਦੇ ਜਾਂ ਕਿਤੇ ਵਧੀਆ ਪਾਸੇ ਖੇਤਰ 'ਚ ਨਿਕਲੇ ਹੁੰਦੇ?
ਹਾਂਜੀ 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 ਹਾਂਜੀ, ਸਾਡੇ ਦਿਲ ਨੂੰ ਹੈਗਾ ਜੀ ਇਹ। ਹੈਗਾ ਜੀ।
ਅੱਛਾ, ਯਾਨੀ ਕਿ ਹੁਣ ਕਿਤੇ ਨਾ ਕਿਤੇ ਅਫਸੋਸ ਵੀ ਆ ਵੀ ਜੇ ਨਾ ਪੜ੍ਹੇ ਹੁੰਦੇ ਤਾਂ ਵਧੀਆ ਤਰੱਕੀ ਕਰ ਜਾਂਦੇ।
ਹਾਂਜੀ ਹਾਂਜੀ। ਕਰ ਜਾਂਦੇ ਜੀ, ਕਰ ਜਾਂਦੇ ਜੀ, ਕੋਈ ਪੜ੍ਹੇ ਲਿਖੇ ਹੁੰਦੇ ਕਿਸੇ ਪਾਸੇ ਹੋਰ ਹੱਥ ਪਾਉਂਦੇ ਸੌ ਕੁਛ। ਹੁਣ ਸਾਨੂੰ ਕੋਈ ਪੁੱਛਦਾ ਹੀ ਨਹੀਂ ਅਨਪੜ੍ਹ ਨੂੰ, ਅਗਲਾ ਕਹਿੰਦਾ ਅਨਪੜ੍ਹ ਬੰਦਾ ਜੀ ਤਾਂ।
ਨਹੀਂ, ਇਹ ਤਾਂ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ, ਕਿਉਂਕਿ ਅਨਪੜ੍ਹਤਾ ਇੱਕ ਐਸੀ ਚੀਜ਼ ਹੈ ਵੀ ਇੱਕ ਸੰਸਾਰ ਨੂੰ ਆਪਾਂ ਉਸ ਨਜ਼ਰੀਏ ਨਾਲ ਨਹੀਂ ਦੇਖ ਸਕਦੇ ਜਿੰਨਾ ਚਿਰ ਆਪਾਂ ਪੜ੍ਹੇ ਲਿਖੇ ਨਹੀਂ ਹੈਗੇ।
ਹਾਂਜੀ, ਨਹੀਂ, ਹਾਂਜੀ ਹਾਂਜੀ
ਠੀਕ ਹੈ, ਕਿਉਂਕਿ ਪੜ੍ਹਾਈ ਇੰਨੀ ਜ਼ਰੂਰੀ ਹੈ ਸਾਡੇ ਲਈ, ਸਾਡੇ ਸਮਾਜ ਲਈ, ਕਿਉਂਕਿ ਜੇ ਤੁਸੀਂ ਗਰੀਬੀ ਖੇਤਰ ਚੋਂ, ਗਰੀਬੀ ਵਾਲੇ ਪਾਸੋਂ ਨਿਕਲਣਾ ਚਾਹੁੰਦੇ ਹੋ ਤਾਂ ਤੁਸੀਂ ਪੜ੍ਹੇ ਹੋਣਾ ਤੁਹਾਡਾ ਜ਼ਰੂਰੀ ਹੈ।
ਹਾਂਜੀ,
ਤੁਸੀਂ ਹਰੇਕ ਖੇਤਰ 'ਚ ਜੇ ਤਰੱਕੀ ਕਰਨੀ ਹੈ ਤਾਂ ਤੁਹਾਨੂੰ ਅਪਡੇਟ ਹੋਣਾ ਪਊਗਾ, ਨਵੀਂ ਤਕਨੀਕ ਸਿੱਖਣੀ ਪਊਗੀ, ਨਾਲ ਨਾਲ ਤੁਹਾਨੂੰ ਆਪਣੇ ਖੇਤਰ ਦੇ ਮੁਤਾਬਕ ਪੜ੍ਹਨਾ ਪਊਗਾ।
ਜ਼ਰੂਰੀ ਹੈ ਜੀ, ਸਹੀ ਗੱਲ ਹੈ ਜੀ,
ਠੀਕ ਹੈ ਨਾ, ਫਿਰ ਹੀ ਤੁਸੀਂ ਤਰੱਕੀ ਕਰ ਸਕਦੇ ਹੋ।
ਸਹੀ ਗੱਲ ਹੈ ਜੀ।
ਤਾਂ ਹੋਰ ਬੂਟਾ ਜੀ, ਜਿਹੜਾ ਤੁਸੀਂ ਪਹਿਲਾਂ ਮੈਨੂੰ ਗੀਤ ਸੁਣਾਇਆ ਸੀਗਾ ਉਹ ਖੇਤਾਂ 'ਤੇ ਆਧਾਰਿਤ, ਮਾੜਾ ਜਿਹਾ ਉਹ ਸੁਣਾਓਗੇ?
ਹਾਂਜੀ ਹਾਂਜੀ, ਸੁਣਾਵਾਂਗੇ ਜੀ।
ਤਾਂ ਦੋ ਟੱਪੇ ਉਹਦੇ ਵੀ ਸੁਣਾ ਦਿਓ ਸਾਨੂੰ।
ਹਾਂਜੀ। ਸਾਡੇ ਖੇਤਾਂ ਵਿੱਚ ਪੰਛੀ ਬੋਲਦੇ, ਤੇਰੇ ਸ਼ਹਿਰ ਵਿੱਚ ਪਈ ਏ ਸੁਨਸਾਨ ਨੀ। ਇੱਥੇ ਸਾਡਾ ਜੀ ਨੀ ਲੱਗਣਾ, ਅਸੀਂ ਪੇਂਡੂ ਹੁੰਦੇ ਪਿੰਡਾਂ ਦੀ ਨੀ ਸਾਂ। ਇੱਥੇ ਸਾਡਾ ਜੀ ਨੀ ਲੱਗਣਾ, ਅਸੀਂ ਪੇਂਡੂ ਹੁੰਦੇ ਪਿੰਡਾਂ ਦੀ ਨੀ ਸਾਂ। ਤੇਰੇ ਸ਼ਹਿਰ ਵਿੱਚ ਤਾਂ ਹਵਾਵਾਂ ਆਉਣ ਤੱਤੀਆਂ, ਸਾਡੇ ਖੇਤਾਂ ਵਿੱਚ ਬੁੱਲੇ ਵਗਦੇ। ਕੋਹਾਂ ਦੂਰ ਤਿੱਕ ਇੱਥੇ ਦਿਸੇ ਹਰਿਆਲੀ, ਯਾਰਾਂ ਨੂੰ ਨੇ ਯਾਰ ਫੇਰ ਲੱਭਦੇ। ਮੋਟਰਾਂ ਤੇ ਮੇਲੇ ਲੱਗੇ, ਬੀਤੇ ਖੁਸ਼ੀਆਂ ਚ ਸਾਮਣੀ। ਇੱਥੇ ਸਾਡਾ ਜੀ ਨੀ ਲੱਗਣਾ, ਅਸੀਂ ਪੇਂਡੂ ਹੁੰਦੇ ਪਿੰਡਾਂ ਦੀ ਨੀ ਸਾਂ।
ਲੱਗਣਾ ਦੀ ਬਹੁਤ ਵਧੀਆ ਬਾਈ ਜੀ ਬੂਟਾ ਜੀ, ਬਹੁਤ ਹੀ ਵਧੀਆ ਗੀਤ ਤੁਸੀਂ ਲਿਖਿਆ ਤੇ ਗਾਇਆ। ਤਾਂ ਮੈਂ ਤੁਹਾਨੂੰ ਇੱਕ ਸੁਜੈਸ਼ਨ, ਜਾਣੀ ਕਿ ਮਤਲਬ ਸਲਾਹ ਦੇਣਾ ਚਾਹੂੰਗਾ ਵੀ ਤੁਸੀਂ ਗੀਤ ਲਿਖਦੇ ਤਾਂ ਬਹੁਤ ਸੋਹਣਾ,
ਧੰਨਵਾਦ। ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ,
ਤੇ ਮੈਂ ਇਹ ਚਾਹਣਾ ਵੀ ਤੁਹਾਡੀ ਆਵਾਜ਼ ਵੀ ਬਹੁਤ ਪਿਆਰੀ ਆ, ਤੇ ਕੋਸ਼ਿਸ਼ ਕਰੋ ਤੁਸੀਂ ਆਪ ਦਾ ਗੀਤ ਕੋਈ ਰਿਕਾਰਡ ਕਰਾਓ ਆਪਦੀ ਆਵਾਜ਼ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਦੇ ਕਲਾਕਾਰਾਂ ਦੀ ਆਵਾਜ਼ ਦੇਖੀ ਆ, ਆਟੋ ਟਿਊਨ ਲਾ ਦਿੰਦੇ ਨੇ, ਪਰ ਤੁਹਾਡੀ ਦੇਖੋ ਆਪਾਂ ਸਿੰਪਲ ਮਾਈਕ 'ਤੇ ਜਾਣੀ ਕਿ ਰਿਕਾਰਡ ਕਰ ਰਹੇ ਹਾਂ, ਤੁਹਾਡੀ ਆਵਾਜ਼ ਬਹੁਤ ਹੀ ਸੁਰੀਲੀ ਤੇ ਵਧੀਆ ਆਵਾਜ਼ ਲੱਗੀ ਮੈਨੂੰ।
ਧੰਨਵਾਦ। ਚਲੋ, ਹਾਂਜੀ, ਠੀਕ, ਧੰਨਵਾਦ। ਧੰਨਵਾਦ ਜੀ, ਸ਼ੁਕਰ ਤੁਹਾਡਾ, ਸ਼ੁਕਰ ਸਰੋਤਿਆਂ ਦਾ, ਦੇਖਣ ਵਾਲਿਆਂ ਦਾ ਜੀ, ਧੰਨਵਾਦ ਜੀ।
ਅੱਛਾ, ਤੇ ਬੂਟਾ ਸਿੰਘ ਜੀ ਮੈਨੂੰ ਐਂ ਦੱਸੋ ਵੀ ਤੁਸੀਂ ਨਹੀਂ ਪੜ੍ਹੇ, ਇਹ ਤਾਂ ਤੁਹਾਨੂੰ ਅਫਸੋਸ ਆ, ਤੇ ਕੀ ਤੁਸੀਂ ਆਪਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਰਹੇ ਹੋ?
ਹਾਂਜੀ, ਅਫਸੋਸ ਹੈ ਜੀ। ਹਾਂਜੀ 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 ਬਾਈ ਜੀ, ਬੱਚਿਆਂ ਨੂੰ ਵਧੀਆ ਪੜ੍ਹਾ ਰਹੇ ਹਾਂ, ਉਹਨਾਂ ਨੂੰ ਇਹ ਕਹਿ ਰਹੇ ਹਾਂ ਵੀ ਤੁਸੀਂ ਪੜ੍ਹੋ ਦੱਬ ਕੇ, ਵੀ ਜੇ ਤੁਸੀਂ ਪੜ੍ਹੋਗੇ ਕੁਛ ਫੇਰ ਕੁਛ ਕਰ ਸਕੋਗੇ।
ਫੇਰ ਹੀ, ਹਾਂ, ਫੇਰ ਹੀ ਕੁਛ ਜ਼ਿੰਦਗੀ 'ਚ ਆਪਾਂ ਬਣ ਸਕਦੇ ਹਾਂ।
ਹਾਂਜੀ ਹਾਂਜੀ
ਹਾਂ, ਵੀ ਜਿਹੜੀ ਕਮੀ ਤੁਹਾਡੇ 'ਚ ਰਹਿ ਗਈ ਵੀ ਉਹ ਕਮੀ ਬੱਚਿਆਂ 'ਚ ਨਾ ਆਵੇ।
ਹਾਂਜੀ, ਹਾਂ, ਨਾ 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 ਨਾ, ਉਹਨਾਂ 'ਚ ਨਹੀਂ ਆਉਣੀ ਚਾਹੀਦੀ।
ਚਲੋ ਬਹੁਤ ਵਧੀਆ ਗੱਲ ਆ ਤੁਹਾਡੀ, ਤੁਸੀਂ ਬੱਚਿਆਂ ਨੂੰ, ਮੈਂ ਵੀ ਇਹ ਤੁਹਾਨੂੰ ਕਹਿਣਾ ਚਾਹੁੰਦਾ ਸਪੈਸ਼ਲੀ ਵੀ ਤੁਸੀਂ ਉਹਨਾਂ ਨੂੰ ਜਿੰਨਾ ਪੜ੍ਹਨਾ ਚਾਹੁੰਦੇ ਨੇ ਪੜ੍ਹਾਓ।
ਹਾਂਜੀ ਹਾਂਜੀ, ਨਾ ਹੀ ਅਸੀਂ, ਹਾਂਜੀ, ਨਾ ਹੀ ਅਸੀਂ ਇਹ ਸੋਚ ਰੱਖਿਆ ਵੀ ਪੜ੍ਹਾ ਕੇ ਅਸੀਂ ਬਾਹਰੇ ਤੋਰਨੇ ਆ ਬੱਚੇ ਜੀ, ਅਸੀਂ ਉਹਨਾਂ ਨੂੰ ਵਿਰਸੇ ਨਾਲ ਜੋੜ ਕੇ ਰੱਖਣਾ, ਆਪਦੇ ਪੰਜਾਬ ਨਾਲ ਜੋੜ ਕੇ ਰੱਖਣਾ ਜੀ।
ਉਹਨਾਂ ਨੂੰ ਆਪਦੇ ਕਲਚਰ ਨਾਲ ਹੀ ਜੋੜ ਕੇ ਰੱਖਣਾ ਜੀ।
ਬਹੁਤ ਵਧੀਆ, ਬਿਲਕੁਲ ਸਹੀ, ਵਧੀਆ ਗੱਲ ਆ ਤੁਹਾਡੀ, ਵਧੀਆ ਸੋਚ ਆ। ਤੁਸੀਂ ਪੰਜਾਬ ਦੀ ਮਿੱਟੀ ਨੂੰ ਪ੍ਰਮੋਟ ਕਰਦੇ ਹੋ, ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਦੇ ਹੋ ਤੇ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬ ਨੂੰ ਪ੍ਰਫੁੱਲਤ ਕਰਨ ਦੀ ਗੱਲ ਕਰਦੇ ਹੋ।
ਹਾਂਜੀ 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 ਹਾਂਜੀ। ਸਾਨੂੰ
ਤੁਹਾਡੀਆਂ ਜਿਹੜੀਆਂ ਮੈਨੂੰ ਗੱਲਾਂ ਉਹ ਬਹੁਤ ਵਧੀਆ ਲੱਗੀਆਂ। ਤੁਸੀਂ
ਹਾਂਜੀ, ਸਾਡੀ ਜੀ ਸੋਚ ਇੱਕ ਇਹ ਹੈ ਜੀ, ਅਸੀਂ ਆਪਦੇ ਘਰੇ ਹਨੇਰਾ ਕਰਕੇ ਹੀ ਬੇਗਾਨੇ ਦੇਸ਼ 'ਚ ਚਾਨਣ ਨਹੀਂ ਕਰਨਾ ਚਾਹੁੰਦੇ ਜੀ ਜਾ ਕੇ।
ਬਿਲਕੁਲ ਸਹੀ। ਬਾਕੀ ਜਿਵੇਂ ਆਪਾਂ ਪਹਿਲਾਂ ਹੀ ਦੇਖੋ ਆਜ਼ਾਦੀ ਜਿਹੜੀ ਲਈ ਆ, ਉਹ ਕੁਰਬਾਨੀਆਂ ਕਰਕੇ ਆਜ਼ਾਦੀ ਲਈ ਗਈ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਕੁਰਬਾਨੀਆਂ ਕੁਰਬਾਨੀਆਂ ਕਰਕੇ ਜੀ, ਕੁਰਬਾਨੀਆਂ ਕਰਕੇ।
ਹੁਣ ਪਰ ਅੱਜ ਕੱਲ੍ਹ ਕੀ ਹੋ ਰਿਹਾ ਗਾ ਵੀ ਬੱਚੇ ਇੱਥੋਂ ਪੜ੍ਹ ਕੇ, ਇੱਥੋਂ ਪੈਸੇ ਲਾ ਕੇ ਵਿਦੇਸ਼ 'ਚ ਜਾਂਦੇ ਨੇ ਨੌਕਰੀਆਂ ਕਰਨ, ਠੀਕ ਹੈ।
ਹਾਂਜੀ, ਜਾਂਦੇ ਨੇ ਜੀ,
ਉੱਥੇ ਹੁਣ ਆਪਦਾ ਕੈਰੀਅਰ ਅਤੇ ਆਪਦਾ ਸਾਰਾ ਸਿਸਟਮ ਖਰਾਬ ਕਰ ਲੈਂਦੇ ਨੇ, ਕਿਉਂਕਿ ਉੱਥੇ ਪ੍ਰੋਪਰ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਲਾ ਲਓ ਜਾਂ ਸਰਕਾਰ ਵੀ ਲਾ ਲਓ, ਅੱਜ ਕੱਲ੍ਹ ਉਹ ਸਰਕਾਰ ਉਹਨਾਂ ਨੂੰ ਐਕਸੈਪਟ ਨਹੀਂ ਕਰਦੀ, ਉਹਨਾਂ ਨੂੰ ਉਨੀਆਂ ਸਹੂਲਤਾਂ ਨਹੀਂ ਦੇ ਰਹੀ, ਠੀਕ ਹੈ।
ਖਰਾਬ ਕਰ ਲੈਂਦੇ ਨੇ। ਹਾਂਜੀ। ਹੂੰ ਹੂੰ। ਸਹੀ ਗੱਲ ਹੈ ਜੀ। ਨਹੀਂ ਦੇ ਰਹੀ ਜੀ।
ਅਤੇ ਇਸ ਕਰਕੇ ਵੀ ਪੰਜਾਬ ਦੇ ਵਿੱਚ ਹੀ ਰਹਿ ਕੇ ਪੰਜਾਬ ਦੀ ਤਰੱਕੀ ਵਾਸਤੇ ਆਪਾਂ ਕੰਮ ਕਰੀਏ।
ਅਸੀਂ ਹਾਂਜੀ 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 ਹਾਂਜੀ। ਸਾਨੂੰ ਪੰਜਾਬ ਦੇ ਵਿੱਚ ਰਹਿਣਾ ਅਤੇ ਪੰਜਾਬ ਦੇ ਵਿੱਚ ਹੀ ਬੱਚਿਆਂ ਨੂੰ ਰਹਿਣਾ, ਅਸੀਂ ਇਹ ਪਸੰਦ ਕਰਾਂਗੇ ਵੀ ਆਉਣ ਵਾਲੀ ਪੀੜ੍ਹੀ ਆ ਜਿਹੜੀ, ਵੀ ਸਾਡੇ ਪੰਜਾਬ 'ਚੋਂ ਕੋਈ ਬਾਹਰੇ ਨਾ ਜਾਵੇ, ਵੀ ਸਿੱਧੇ ਸਾਡਾ ਪੰਜਾਬ ਇੱਥੇ ਸੁੰਨਾ ਰਹਿ ਜੇ ਇਕੱਲਾ, ਇੱਥੇ ਰੋਹੀ ਬਣ ਜੇ ਪੰਜਾਬ, ਵੀ ਇੱਥੋਂ ਕੋਈ ਬਾਹਰੇ ਨਹੀਂ ਜਾਣਾ ਚਾਹੀਦਾ।
ਨਹੀਂ, ਇਹ ਵੀ ਗੱਲ ਤੁਹਾਡੀ ਸਹੀ ਹੈ, ਕਿਉਂਕਿ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ 2-3 ਸਾਲਾਂ ਦੇ ਵਿੱਚ ਲਗਭਗ 10 ਲੱਖ ਲੋਕ ਆਪਣੇ ਪੰਜਾਬ ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਪੜ੍ਹਨ ਵਾਸਤੇ ਜਾਂ ਸੈਟਲ ਹੋਣ ਵਾਸਤੇ ਗਏ ਨੇ।
ਬਾਗੇ ਗਏ ਆ ਜੀ।
ਤੁਸੀਂ ਐਂ ਦੇਖੋ ਵੀ ਆਪਣੇ ਪਿੰਡਾਂ ਦੇ ਵਿੱਚ ਹੀ ਹਰ ਤੀਜੇ ਜਾਂ ਚੌਥੇ ਘਰੇ ਤਕਰੀਬਨ ਬਾਹਰਲੇ ਦੇਸ਼ ਗਿਆ ਹੋਇਆ ਗਾ, ਹੈ ਨਾ ਜੀ?
ਹਾਂਜੀ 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 ਹਾਂਜੀ।
ਇੰਨੇ ਪੈਸੇ ਲਾ ਕੇ ਵੀ ਬਾਹਰ ਗਏ ਹੋਏ ਨੇ ਲੋਕ ਅਤੇ ਉੱਥੇ ਜਾ ਕੇ ਆਪਣਾ ਕਲਚਰ, ਆਪਣਾ ਸੱਭਿਆਚਾਰ ਭੁੱਲਦੇ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਉਹੀ ਫੋਰਨ ਵਾਲਾ ਸਿਸਟਮ ਅਪਣਾ ਲੈਣਾ, ਠੀਕ ਹੈ ਨਾ।
ਭੁੱਲਦੇ ਜਾ ਰਹੇ ਨੇ। ਹਾਂਜੀ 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 ਹਾਂਜੀ।
ਤਾਂ ਉਹਨਾਂ ਬਾਰੇ ਕੁਛ ਲਿਖਿਆ ਤੁਸੀਂ?
ਉਹਨਾਂ ਬਾਰੇ ਹਾਂਜੀ ਲਿਖਿਆ ਜੀ ਇੱਕ।
ਹਾਂ, ਉਹ ਵੀ ਤੁਸੀਂ ਥੋੜ੍ਹਾ ਜਿਹਾ ਸਾਨੂੰ।
ਹਾਂਜੀ, ਇੱਕ ਥੋੜ੍ਹਾ ਜਿਹਾ ਵਿਰਸਾ ਲਿਖਿਆ ਸੀ ਜੀ, ਕਹਿੰਦਾ ਜੰਮੀ ਤੂੰ ਪੰਜਾਬ ਵਿੱਚ ਵਿਰਸੇ ਨੂੰ ਭੁੱਲ ਗਈ, ਜਾ ਕੇ ਤੂੰ ਕੈਨੇਡਾ ਵਿੱਚ ਡਾਲਰਾਂ ਤੇ ਡੁੱਲ ਗਈ। ਸੁੱਖ ਨਾ ਪਾਏਗੀ ਕਦੇ ਸੋਹਣੀਏ ਤੂੰ ਸਾਨੂੰ ਦਿਲ ਚੋਂ ਵਿਸਾਰ ਕੇ। ਜਿਹੜੇ ਗੋਰਿਆਂ ਨਾਲ ਫੋਟੋਆਂ ਲਹਾਉਂਦੀ ਫਿਰਦੀ, ਅਸੀਂ ਇੰਡੀਆ ਚੋਂ ਕੱਢੇ ਸੀ ਉਹ ਡੰਡੇ ਮਾਰ ਕੇ। ਜਿਹੜੇ ਗੋਰਿਆਂ ਨਾਲ ਫੋਟੋਆਂ ਲਹਾਉਂਦੀ ਫਿਰਦੀ, ਅਸੀਂ ਇੰਡੀਆ ਚੋਂ ਕੱਢੇ ਸੀ ਉਹ ਡੰਡੇ ਮਾਰ ਕੇ।
ਬਹੁਤ ਹੀ ਵਧੀਆ ਤੁਹਾਡੀ ਜਿਹੜੀ ਲਿਖਤ ਆ, ਉਹ ਜਿਵੇਂ ਅਸੀਂ ਤੁਹਾਨੂੰ ਕਹਿੰਦੇ ਆ, ਤੁਸੀਂ ਨਾਲ ਦੀ ਨਾਲ ਗੀਤ, ਉਹ ਕੀ ਗੱਲ ਤੁਹਾਡੇ ਦਿਮਾਗ ਦੇ ਵਿੱਚ ਕੋਈ ਕੰਪਿਊਟਰ ਚਿੱਪ ਫਿੱਟ ਹੋਈ ਆ ਜਿਹੜੀ ਤੁਸੀਂ ਨਾਲ ਦੀ ਨਾਲ ਸਾਨੂੰ ਗੀਤ ਸੁਣਾ ਦਿੰਦੇ ਹੋ?
ਵੈਸੇ ਜੀ ਕੁਦਰਤ ਦਾ ਨਿਯਮ ਆ ਜੀ, ਕੋਈ ਪਰਮਾਤਮਾ ਨੇ ਕੋਈ ਇਹੋ ਜਿਹੀ ਚੀਜ਼ ਬਖਸ਼ਿਸ਼ ਕਰੀ ਹੈ ਜੀ, ਜਿਹੜੀ ਨਾਲ ਦੀ ਨਾਲ ਦਿਮਾਗ 'ਚ ਹੀ ਆ ਜਾਂਦੀ ਹੈ ਜੀ ਕੋਈ।
ਚਲੋ, ਬਹੁਤ ਵਧੀਆ, ਜਾਣੀ ਕਿ ਤੁਹਾਡਾ ਦਿਮਾਗ ਇਸ ਪਾਸੇ ਬਹੁਤ ਵਧੀਆ ਕੰਮ ਕਰਦਾ।
ਹਾਂ, ਹਾਂਜੀ ਹਾਂਜੀ,
ਤਾਂ ਬੂਟਾ ਜੀ, ਤਾਰੇ ਪੰਜਾਬ ਦੇ ਚੈਨਲ, ਸਾਡਾ YouTube channel ਆ, ਠੀਕ ਹੈ, ਇਹਦੇ ਵਿੱਚ ਅਸੀਂ ਪੰਜਾਬ ਦੇ ਉੱਭਰਦੇ ਹੋਏ ਕਲਾਕਾਰ ਜਾਂ ਪੰਜਾਬ ਦੇ ਪ੍ਰਤੀ ਜੋ ਕੋਈ ਆਪਾਂ ਕਹਿ ਦਿੰਦੇ ਆ ਵੀ ਮਿਹਨਤ ਕਰ ਰਿਹਾ ਬੰਦਾ ਤਰੱਕੀ ਵਾਸਤੇ ਕਿਸੇ ਵੀ ਖੇਤਰ 'ਚ, ਅਸੀਂ ਉਹਨੂੰ ਲੋਕਾਂ ਦੇ ਸਨਮੁਖ ਰੂਬਰੂ ਕਰਾਉਂਦੇ ਆ ਇਸ ਪ੍ਰੋਗਰਾਮ ਦੇ।
ਧੰਨਵਾਦ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ।
ਠੀਕ ਹੈ, ਤੇ ਅੱਜ ਅਸੀਂ ਤੁਹਾਨੂੰ ਵੀ ਇਸ ਮਾਧਿਅਮ ਦੇ ਦੁਆਰਾ ਲੋਕਾਂ ਦੇ ਰੂਬਰੂ ਕੀਤਾ ਗਾ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ,
ਠੀਕ ਹੈ, ਤੇ ਅਸੀਂ ਦਿਲੋਂ ਧੰਨਵਾਦੀ ਹਾਂ ਤੁਹਾਡੇ ਵੀ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਡਾ ਜਿਹੜਾ ਸੱਦਾ ਸੀ ਕਬੂਲ ਕੀਤਾ, ਕਿਉਂਕਿ ਇੰਨੀ ਮਿਹਨਤ ਜਿਹੜਾ ਬੰਦਾ ਕਰਦਾ ਉਹਦੇ ਕੋਲ ਕੰਮ ਜਿਵੇਂ ਕਹਿੰਦੇ ਨੇ ਟਾਈਮ ਬਹੁਤ ਥੋੜ੍ਹਾ ਹੁੰਦਾ।
ਧੰਨਵਾਦ।
ਠੀਕ ਹੈ ਨਾ?
ਸਹੀ ਗੱਲ ਹੈ ਜੀ, ਸਾਡਾ ਕੰਮ ਹੀ ਇਹ ਹੈ।
ਹੁਣ ਵੀ ਤੁਸੀਂ ਜਿਹੜੇ ਹਿਸਾਬ ਨਾਲ ਤੁਹਾਡੇ ਮੈਂ ਦੇਖਿਆ ਵੀ ਤੁਸੀਂ ਕੰਮ ਤੋਂ ਸਿੱਧਾ ਇੱਧਰ ਆਏ ਹੋ, ਤਾਂ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ ਤੁਹਾਡਾ ਵੀ ਤੁਸੀਂ ਸਾਡੇ ਕਹਿਣੇ 'ਤੇ ਸਾਡੇ ਸਟੂਡੀਓ ਦੇ ਵਿੱਚ ਆਏ ਅਤੇ ਆਪਣੇ ਗੀਤਕਾਰੀ ਦੇ ਗੀਤਾਂ ਦੇ ਰਾਹੀਂ ਸਾਡਾ ਮਨੋਰੰਜਨ ਕੀਤਾ।
ਹਾਂਜੀ ਹਾਂਜੀ। ਚਲੋ,
ਅਤੇ ਇੱਕ ਤੁਸੀਂ ਜੇ ਕੋਈ ਗੱਲ ਕਹਿਣਾ ਚਾਹੋਗੇ ਅੱਜ ਦੇ ਗੀਤਕਾਰਾਂ ਨੂੰ ਜਾਂ ਅੱਜ ਦੇ ਸਮਾਜ ਨੂੰ, ਤਾਂ ਤੁਸੀਂ ਕਹਿ ਸਕਦੇ ਹੋ, ਮੈਸੇਜ ਦੇ ਸਕਦੇ ਹੋ।
ਅੱਜ ਦੇ ਗੀਤਕਾਰਾਂ ਨੂੰ ਤਾਂ ਅਸੀਂ ਇੱਕ ਹੀ ਕਹਿ ਸਕਦੇ ਹਾਂ ਜੀ ਵੀ ਕੁਛ ਲਿਖਣਾ ਤਾਂ ਚੰਗਾ ਲਿਖੋ, ਆਪਦੇ ਵਿਰਸੇ ਖਾਤਰ ਲਿਖੋ, ਆਪਦੇ ਪੰਜਾਬ ਨੂੰ ਛੱਡ ਕੇ ਬਾਹਰੇ ਜਾਣ ਦੀ ਕੋਸ਼ਿਸ਼ ਨਾ ਕਰੋ। ਜੇ ਕੁਛ ਕਰਨਾ ਚਾਹੁੰਦੇ ਹੋ ਤਾਂ ਆਪਦੇ ਦੇਸ਼ 'ਚ ਰਹਿ ਕੇ ਕਰੋ, ਆਪਦੇ ਵਿਰਸੇ 'ਚ ਰਹੋ।
ਜਾਣੀ ਕਿ ਤੁਹਾਡਾ ਜਿਹੜਾ ਇਹ ਸੁਝਾਅ ਹੈਗਾ ਬਹੁਤ ਵਧੀਆ ਹੈਗਾ ਵੀ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰੋ, ਹੈ ਨਾ ਜੀ?
ਧੰਨਵਾਦ ਜੀ। ਹਾਂਜੀ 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 ਹਾਂਜੀ
ਬੂਟਾ ਸਿੰਘ ਜੀ, ਇੱਕ ਤੁਸੀਂ ਸਾਨੂੰ ਇੰਨੇ ਗੀਤ ਸੁਣਾ ਦਿੱਤੇ, ਅਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਵੇਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਸੈਡਨੈਸ ਹੈ, ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਦੇ ਵਿੱਚ ਦੁੱਖ ਤਕਲੀਫਾਂ ਨੇ, ਵੀ ਕੋਈ ਉਹਨਾਂ ਨੂੰ ਉਭਾਰਨ ਵਾਸਤੇ ਜਾਂ ਉਹਨਾਂ ਨੂੰ ਭੁਲਾਉਣ ਵਾਸਤੇ ਕੋਈ ਗੀਤ ਹਾਸੀ ਮਖੌਲ ਦਾ ਜਾਂ ਕੋਈ ਤੁਹਾਡੇ ਕੋਲ ਕੋਈ ਕਿੱਸਾ ਯਾਦ ਹੋਵੇ ਜਾਂ ਕੋਈ ਗੀਤ ਯਾਦ ਹੋਵੇ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਕਿ ਉਹ ਜਿਹੜੇ ਲੋਕ ਸੀਰੀਅਸ ਨੇ ਉਹ ਵੀ ਥੋੜ੍ਹਾ ਮੋਟਾ ਹੱਸ ਸਕਣ, ਹੈ ਨਾ ਜੀ?
ਹਾਂਜੀ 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 ਹੂੰ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਹੀ ਕਰਦਾ ਵੀ ਜੇ ਤੁਸੀਂ ਕੋਈ ਇੱਦਾਂ ਦਾ ਸੁਣਾ ਸਕਦੇ ਹੋ ਤਾਂ ਸੁਣਾ ਸਕਦੇ।
ਹਾਂਜੀ ਹਾਂਜੀ, ਸੁਣਾ ਸਕਦੇ ਹਾਂ ਜੀ।
ਸੁਣਾਓ ਜੀ, ਸੁਣਾਓ ਫਿਰ ਬੂਟਾ ਸਿੰਘ ਜੀ।
ਤੂੰ ਇਹ ਕੀ ਪੁੱਤਰਾ ਕਰਿਆ, ਕੱਚੇ ਕੇਲੇ ਖਾ ਕੇ ਮਰਿਆ। ਜੇ ਤੂੰ ਦੱਸ ਦਿੰਦਾ ਵੇ ਮੈਨੂੰ, ਲੈ ਕੇ ਦਿੰਦੀ ਵੇ ਅੰਬ ਦਸਹਿਰੀ।
ਕਿਆ ਬਾਤ ਹੈ,
ਬਚ ਗਲੇ ਮਰੂਦਾਂ ਤੋਂ, ਕੀੜਾ ਕੀੜਾ ਮਰੂਦ ਦਾ ਵੈਰੀ।
ਕਿਆ ਬਾਤ ਹੈ, ਕਿਆ ਬਾਤ ਹੈ,
ਬਚ ਗਲੇ ਮਰੂਦਾਂ ਤੋਂ, ਕੀੜਾ ਕੀੜਾ ਮਰੂਦ ਦਾ ਵੈਰੀ।
ਕਿਆ ਬਾਤ, ਕਿਆ ਬਾਤ ਹੈ। ਹੋਰ ਟੱਪਾ ਵੀ ਇਹਦਾ ਫੇਰ ਠੀਕ ਹੈ। ਵੈਸੇ ਬਹੁਤ ਵਧੀਆ ਗੀਤ ਆ, ਫਨੀ ਫਨੀ Song। ਤੇ ਤਾਂ ਬੂਟਾ ਸਿੰਘ ਜੀ, ਅਸੀਂ ਦੁਬਾਰੇ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਆਉਣ ਵਾਸਤੇ।
ਧੰਨਵਾਦ ਜੀ, ਧੰਨਵਾਦ ਜੀ।
ਤਾਂ ਦੋਸਤੋ, ਇਹ ਸਨ ਆਪਣੇ ਬੂਟਾ ਸਿੰਘ ਜੀ, ਜੋ ਕਿ ਪਿੰਡ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਨੇ, ਜੋ ਕਿ ਇੱਕ ਗੀਤਕਾਰੀ ਦੇ ਖੇਤਰ ਦੇ ਵਿੱਚ ਉੱਭਰ ਰਹੇ ਸਿਤਾਰੇ ਨੇ, ਜੋ ਕਿ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇਹ ਚਰਨ ਲਿਖਾਰੀ, ਜਿਵੇਂ ਸੁਣਿਆ ਹੋਣਾ ਤੁਸੀਂ ਅਨਪੜ੍ਹ ਨੇ, ਤਾਂ ਇਹ ਵੀ ਬੂਟਾ ਸਿੰਘ ਜੀ ਆਪਣੇ ਬਾਈ ਜੀ ਇਹ ਵੀ ਅਨਪੜ੍ਹ ਨੇ ਤੇ ਇਹਨਾਂ ਦੀ ਗੀਤਕਾਰੀ ਵਿੱਚ ਵੀ ਉਹੀ ਦਮ ਆ, ਪਰ ਹਜੇ ਤੱਕ ਇਹਨਾਂ ਨੂੰ ਕੋਈ ਮੌਕਾ ਨਹੀਂ ਮਿਲਿਆ ਵੀ ਕੋਈ ਇਹਨਾਂ ਕੋਲ ਕਲਾਕਾਰ ਆਇਆ ਹੋਵੇ, ਕੋਈ ਇਹਨਾਂ ਦੀ ਕਿਸੇ ਨੇ ਇਹਨਾਂ ਦੀ ਬਾਂਹ ਫੜੀ ਹੋਵੇ। ਇਹਨਾਂ ਨਾਲ ਜ਼ਰੂਰ ਕੰਟੈਕਟ ਕਰੋ। ਤਾਂ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਵੀ ਜੇਕਰ ਤੁਸੀਂ ਸਾਡੇ ਚੈਨਲ ਤੇ ਆਏ ਹੋ, ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਦੀ ਬੈਲ ਆਈਕਨ ਔਨ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਨੈਕਸਟ ਵੀਡੀਓ ਵੀ ਤੁਹਾਨੂੰ ਦੇਖਣ ਨੂੰ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ।